ਅਨਮੋਲ ਗਗਨ ਮਾਨ ਦੇ ਵੱਲੋਂ ਅਸਤੀਫਾ ਦੇਣ ਤੋਂ 24 ਘੰਟੇ ਦੇ ਵਿੱਚ ਵਿੱਚ ਆਪਣਾ ਅਸਤੀਫਾ ਵਾਪਸ ਲੈ ਲਿਆ ਗਿਆ ਹੈ। ਕੀ ਅਨਮੋਲ ਗਗਨ ਮਾਨ ਦੇ ਵੱਲੋਂ ਆਪਣੀ ਪਾਰਟੀ ਨਾਲ ਕੋਈ ਅੰਦਰੂਨੀ ਤੌਰ ਤੇ ਸੈਟਿੰਗ ਹੋ ਚੁੱਕੀ ਹੈ? ਇਸ ਅਸਤੀਫੇ ਦੇ ਆਖਰ ਕਾਰਨ ਕੀ ਰਹੇ ਸੀਗੇ? ਇਸ ਅਸਤੀਫੇ ਬਾਰੇ ਵਿਸਥਾਰ ਦੇ ਨਾਲ ਚਰਚਾ ਕਰਾਂਗੇ ਤੇ ਉਧਰ ਚਰਚਾ ਕਰਾਂਗੇ ਸੁਨੀਲ ਜਾਖੜ ਦੇ ਇੱਕ ਵੱਡੇ ਬਿਆਨ ਦੀ, ਜਿਨ੍ਹਾਂ ਨੇ ਇੱਕ ਵਾਰ ਫਿਰ ਤੋਂ ਵਕਾਲਤ ਕੀਤੀ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਭਾਰਤੀ ਜਨਤਾ ਪਾਰਟੀ ਦੇ ਗੱਠਜੋੜ ਕੀ। ਜਿਮਨੀ ਚੋਣ ਤੋਂ ਪਹਿਲਾਂ ਕੀ ਇਹ ਗੱਠਜੋੜ ਹੋ ਜਾਵੇਗਾ? ਤੇ ਉਧਰ ਦੂਸਰੇ ਪਾਸੇ ਜਿਸ ਤਰੀਕੇ ਨਾਲ ਕੱਲ ਆਪਣਾ ਉਮੀਦਵਾਰ ਅਕਾਲੀ ਦਲ ਦੇ ਵੱਲੋਂ ਐਲਾਨ ਦਿੱਤਾ ਗਿਆ ਹੈ, ਇੱਕ ਵੱਡੀ ਮਜ਼ਬੂਤੀ ਮਿਲੀ ਸੀ ਆਜ਼ਾਦ ਗਰੁੱਪ ਆਉਣ ਦੇ ਨਾਲ, ਕਿਸ ਤਰ੍ਹਾਂ ਦੇ ਹਾਲਾਤ ਬਣਨਗੇ ਜਿਮਨੀ ਚੋਣ ਦੇ ਤੇ ਕੀ ਇਹ ਗੱਠਜੋੜ ਹੁਣ ਸੰਭਵ ਹੋ ਪਾਏਗਾ? ਜੇਕਰ ਸੰਭਵ ਹੋਇਆ ਤਾਂ ਕਿਸ ਤਰ੍ਹਾਂ ਇੰਪੈਕਟ ਪੰਜਾਬ ਦੀ ਰਾਜਨੀਤੀ ਉੱਪਰ ਇਸ ਗੱਠਜੋੜ ਦਾ ਪੈਣ ਵਾਲਾ ਹੈ? ਗੱਲਬਾਤ ਇਸ ਉੱਪਰ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ ਖ਼ਬਰ ਸਵੇਰ। ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ sukhwinder singh sidhu. ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਿੱਧੂ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਲਖਵਿੰਦਰ ਜੀ।
ਸਿੱਧੂ ਸਾਹਿਬ, ਅਨਮੋਲ ਗਗਨ ਮਾਨ ਦੇ ਵੱਲੋਂ ਬਿਨਾਂ ਕੋਈ ਕਾਰਨ ਦੱਸੇ ਅਸਤੀਫਾ ਦੇ ਦਿੱਤਾ ਸੀ। ਛੋਟੀ ਇੱਕ ਪੋਸਟ ਪਾ ਕੇ ਅਸਤੀਫਾ ਦਿੱਤਾ, ਲੇਕਿਨ 24 ਘੰਟਿਆਂ ਦੇ ਵਿੱਚ ਉਹਨਾਂ ਦੇ ਵੱਲੋਂ ਅਸਤੀਫਾ ਵਾਪਸ ਵੀ ਲੈ ਲਿਆ ਗਿਆ। ਅੰਦਰਲੀ ਕਹਾਣੀ ਕੀ ਹੈ? ਕਿ ਅੰਦਰੂਨੀ ਤੌਰ ਤੇ ਪਾਰਟੀ ਦੇ ਨਾਲ ਕੋਈ ਸੈਟਿੰਗ ਅਨਮੋਲ ਗਗਨ ਮਾਨ ਦੀ ਹੋ ਚੁੱਕੀ ਹੈ? ਕਿ ਕੋਈ ਸ਼ਰਤਾਂ ਦੇ ਤਹਿਤ ਅਸਤੀਫਾ ਵਾਪਸ ਲਿਆ ਗਿਆ? ਪੂਰੀ ਕਹਾਣੀ ਕੀ ਅਸਤੀਫੇ ਪਿੱਛੇ ਦੀ?
ਦੇਖੋ, ਬਹੁਤ ਸਾਰੀਆਂ ਕਹਾਣੀਆਂ ਪਹਿਲੇ ਦਿਨ ਤੋਂ ਜੁੜੀਆਂ, ਜਿਨ੍ਹਾਂ ਦੇ ਉੱਪਰ ਆਪਾਂ ਉਸ ਦਿਨ ਵੀ ਜਿਹੜੀ ਆ ਗੱਲ ਕੀਤੀ ਸੀਗੀ, ਆਪਾਂ ਉਸ ਦਿਨ ਵੀ ਕਿਹਾ ਸੀ ਕਿ ਬਾਕੀ ਘੋਖ ਪੜਤਾਲ ਕਰਨ ਤੋਂ ਬਾਅਦ ਹੀ ਜਿਹੜੀ ਆਪਾਂ ਗੱਲ ਕਰਾਂਗੇ। ਔਰ ਚਰਚਾਵਾਂ ਬਹੁਤ ਸੀਗੀਆਂ ਔਰ ਇਹਦੇ ਤੇ ਸਪੇਸ ਵੀ ਮੀਡੀਆ ਦੇ ਵਿੱਚ ਕਾਫੀ ਇਸ ਖਬਰ ਨੂੰ ਮਿਲੀ ਕਿ ਹੋ ਸਕਦਾ ਕਿ ਅਸਤੀਫਾ ਦਵਾਇਆ ਗਿਆ ਹੋਵੇ, ਆਪਣੇ ਵੱਲੋਂ ਵੀ ਗੱਲ ਕੀਤੀ ਗਈ ਸੀ, ਹੋਰ ਬਹੁਤ ਸਾਰੀਆਂ ਚਰਚਾਵਾਂ ਕਹਾਣੀਆਂ ਇਹਦੇ ਵਿੱਚ ਹੋ ਰਹੀਆਂ ਸੀ। ਪਰ ਹੁਣ ਨਿਕਲ ਕੇ ਜਿਹੜੀ ਗੱਲ ਲਖਵਿੰਦਰ ਜੀ ਸਾਹਮਣੇ ਇਹ ਆ ਰਹੀ ਹੈ ਕਿ ਅਨਮੋਲ ਗਗਨ ਮਾਨ ਦੇ ਅਸਤੀਫੇ ਦੇ ਪਿੱਛੇ ਜਿਹੜੀ ਆ ਉਹ ਨਾਰਾਜ਼ਗੀ ਸੀਗੀ। ਪਿਛਲੇ ਲੰਬੇ ਸਮੇਂ ਤੋਂ ਖਰੜ ਦੇ ਵਿੱਚ ਦਿੱਲੀ ਵਾਲੇ ਅਕਸਰ, ਜਿਵੇਂ ਆਪਾਂ ਦੇਖਿਆ ਕਿ ਹਰ ਮੰਤਰਾਲਿਆ ਦੇ ਵਿੱਚ ਦਿੱਲੀ ਵਾਲੇ ਬੰਦੇ ਜਿਹੜੇ ਆ ਕੇ ਬਹਿ ਗਏ ਆ, ਹਰੇਕ ਐਮਐਲਏ ਦੇ ਨਾਲ ਜਿਹੜੇ ਆ ਬੰਦੇ ਲੱਗ ਗਏ ਆ ਕੇ ਦਿੱਲੀ ਵਾਲਿਆਂ ਦੇ, ਇਸੇ ਤਰੀਕੇ ਦੇ ਨਾਲ ਅਨਮੋਲ ਗਗਨ ਮਾਨ ਦੇ ਹਲਕੇ ਦੇ ਵਿੱਚ ਵੀ ਦਿੱਲੀ ਵਾਲਿਆਂ ਨੇ ਐਨ ਆਪਣੀ ਜਿਹੜੀ ਹੈ ਉਹ ਉੱਥੇ ਪੈਂਟ ਬਣਾ ਲਈ ਸੀਗੀ। ਸਿੱਧੇ ਤੌਰ ਤੇ ਕਾਰੋਬਾਰੀਆਂ ਦੇ ਨਾਲ, ਮਾਈਨਿੰਗ ਦੇ ਨਾਲ, ਹੋਰ ਜੋ ਵੀ ਉੱਥੇ ਕੰਮਕਾਜ ਜਿਹੜੇ ਹੁੰਦੇ ਆ, ਸਿੱਧੇ ਤੌਰ ਤੇ ਇਨਵੋਲਵਮੈਂਟ ਜਿਹੜੀ ਹੈ ਉਹ ਹੋ ਗਈ ਸੀਗੀ ਦਿੱਲੀ ਵਾਲੇ ਲੋਕਾਂ ਦੀ। ਤਾਂ ਸਿੱਧੇ ਤੌਰ ਤੇ ਉਹ ਉੱਥੇ ਆਪਣੀ ਜਿਹੜੀ ਆ ਉਹ ਪਕੜ ਮਜ਼ਬੂਤ ਕਰ ਗਏ ਸੀ ਤੇ ਵਿਧਾਇਕ ਜਿਹੜੀ ਆ ਇੱਕ ਤਰੀਕੇ ਦੇ ਨਾਲ ਪਾਵਰਲੈਸ ਹੋ ਗਈ ਸੀ। ਵਿਧਾਇਕ ਦੇ ਪਾਵਰਲੈਸ ਹੋਣ ਤੋਂ ਬਾਅਦ ਵਿਧਾਇਕ ਦੀ ਆਪਾਂ ਦੇਖਿਆ ਕਿ ਨਗਰ ਕੌਂਸਲ ਦੇ ਵਿੱਚੋਂ ਵੀ ਜਿਹੜੀ ਆ ਉਹ ਚੱਲਣੀ ਬੰਦ ਹੋ ਗਈ ਸੀਗੀ। ਤਾਂ ਨਗਰ ਕੌਂਸਲ ਦੇ ਅਧਿਕਾਰੀਆਂ ਦੇ ਨਾਲ ਵੀ ਅਨਮੋਲ ਗਗਨ ਮਾਨ ਲੜਦੇ ਝਗੜਦੇ ਦਿਖਾਈ ਦਿੱਤੇ ਕਿ ਭਾਈ ਇਹ ਕੰਮ ਨਹੀਂ ਕਰਦੇ ਜੀ, ਇਹ ਏਦਾਂ ਹੁੰਦਾ ਜੀ, ਓਦਾਂ ਹੁੰਦਾ, ਬੜਾ ਕੁਝ ਆਪਾਂ ਦੇਖਿਆ। ਜਦੋਂ ਨਗਰ ਕੌਂਸਲ ਦੇ ਅਧਿਕਾਰੀ ਹੀ ਜਿਹੜੇ ਆ ਉਹ ਵਿਧਾਇਕ ਦੀ ਮੰਨਣੋਂ ਹਟ ਜਾਣ ਤਾਂ ਸਾਫ਼ ਹੈ ਕਿ ਵਿਧਾਇਕ ਜਿਹੜਾ ਇੱਕ ਤਰੀਕੇ ਨਾਲ ਪਾਵਰਲੈਸ ਹੋ ਗਿਆ। ਪਾਵਰਲੈਸ ਹੋਣ ਦੇ ਕਰਕੇ ਅਨਮੋਲ ਗਗਨ ਮਾਨ ਜਿਹੜੇ ਆ ਲਖਵਿੰਦਰ ਜੀ, ਉਹ ਕੇਜਰੀਵਾਲ ਦੇ ਕੋਲ ਗਏ। ਕੇਜਰੀਵਾਲ ਦੇ ਕੋਲ ਗਏ, ਉੱਥੇ ਮੀਟਿੰਗ ਕੀਤੀ। ਕਹਿੰਦੇ ਕਿ ਉਹਨਾਂ ਨੇ, ਕੇਜਰੀਵਾਲ ਸਾਹਿਬ ਨੇ ਕਿਹਾ ਕਿ ਜਾ ਕੇ ਤੁਸੀਂ ਮਨੀਸ਼ ਸਿਸੋਦੀਆ ਨੂੰ ਮਿਲ ਲਓ, ਉਹ ਇੰਚਾਰਜ ਹੈਗੇ ਆ। ਕਹਿੰਦੇ ਕਿ ਮਨੀਸ਼ ਸਿਸੋਦੀਆ ਨੇ ਉਹਨਾਂ ਦੀ ਗੱਲ ਗੁੱਲ ਜਿਹੜੀ ਆ ਉਹ ਬਹੁਤੀ ਕੋਈ ਸੁਣੀ ਨਹੀਂ, ਜਿਹਦੇ ਕਰਕੇ ਇਧਰੋਂ ਗਿਲਕੋ ਵਾਲਿਆਂ ਨੇ ਜਿਹੜਾ ਅਸਤੀਫਾ ਦੇ ਦਿੱਤਾ। ਗਿਲਕੋ ਵਾਲਿਆਂ ਨੇ ਜਦੋਂ ਅਸਤੀਫਾ ਦਿੱਤਾ ਤਾਂ Aam Aadmi Party ਨੇ ਉਹਨੂੰ ਆਫਰ ਕਰ ਦਿੱਤਾ ਕਿ ਭਾਈ ਤੈਨੂੰ ਅਸੀਂ ਹਲਕਾ ਇੰਚਾਰਜ ਜਿਹੜਾ ਉਹ ਲਾ ਦਿਆਂਗੇ ਤੇ ਤੂੰ ਇੱਧਰ ਸਾਡੀ ਵਾਲੀ ਪਾਰਟੀ ਵਾਲੇ ਪਾਸੇ ਆ ਜਾ। ਉਧਰੋਂ ਬੀਜੇਪੀ ਨੇ ਵੀ ਆਫਰ ਕਰਤੀ ਤੇ ਕਹਿੰਦੇ ਆ ਕਿ ਕਾਂਗਰਸ ਨੇ ਵੀ ਗਿਲਕੋ ਵਾਲੇ ਰਣਜੀਤ ਸਿੰਘ ਗਿੱਲ ਨੂੰ ਆਫਰ ਕਰਤੀ। ਜਦੋਂ ਉਹਨਾਂ ਨੂੰ ਪਤਾ ਲੱਗਿਆ ਅਨਮੋਲ ਗਗਨ ਮਾਨ ਨੂੰ ਕਿ ਭਾਈ ਸੁਣੀ ਮੇਰੀ ਪਹਿਲਾਂ ਹੀ ਨਹੀਂ ਜਾ ਰਹੀ, ਦਿੱਲੀ ਵਾਲੇ ਪਹਿਲਾਂ ਹੀ ਆ ਕੇ ਬਹਿ ਗਏ ਆ, ਤੇ ਦੂਜੇ ਪਾਸੇ ਇਸ ਗਿਲਕੋ ਵਾਲੇ ਰਣਜੀਤ ਸਿੰਘ ਗਿੱਲ ਨੂੰ ਜਦੋਂ ਲੈ ਆਂਦਾ ਤਾਂ ਮੈਂ ਤਾਂ ਬਿਲਕੁਲ ਹੀ ਖੁੱਡੇ ਲਾਈਨ ਲੱਗ ਜੂੰ, ਪਾਵਰਲੈਸ ਹੋ ਜੂੰ, ਬੇਇੱਜ਼ਤੀ ਬੜੀ ਹੈ, ਕਿਉਂ ਨਾ ਅਸਤੀਫਾ ਦੇ ਕੇ ਥੋੜਾ ਜਿਹਾ ਚੰਗੇ ਹੀ ਬਣ ਜਾਈਏ। ਤਾਂ ਉਹਨਾਂ ਨੇ ਉਧਰੋਂ ਅਸਤੀਫੇ ਦੀ ਗੱਲ ਸੋਚ ਲਈ, ਉਧਰੋਂ ਅਸਤੀਫਾ ਦੇ ਦਿੱਤਾ, ਉਧਰੋਂ ਗਿਲਕੋ ਵਾਲਾ ਰਣਜੀਤ ਸਿੰਘ ਗਿੱਲ ਜਿਹਦਾ ਝੁਕਾਅ ਕਹਿੰਦੇ ਕਿ ਬੀਜੇਪੀ ਵਾਲੇ ਪਾਸੇ ਜਿਹੜਾ ਉਹ ਕਾਫੀ ਹੈਗਾ, ਆਪਾਂ ਪੋਸਟ ਤੋਂ ਵੀ ਜਿਹੜਾ ਉਹਦੇ ਨਾਲ ਅੰਦਾਜ਼ਾ ਲਾ ਸਕਦੇ ਸੀਗੇ ਕਿ ਦੇਸ਼ ਦੇ ਹਿੱਤ ਦੇ ਵਿੱਚ ਜਿਹੜਾ ਫੈਸਲਾ, ਇਹੋ ਜਿਹੀ ਜਿਹੜੀ ਗੱਲ ਉਹਨਾਂ ਨੇ ਲਿਖੀ ਸੀਗੀ। ਤਾਂ ਉਧਰੋਂ ਉਹਨਾਂ ਨੇ ਜਿਹੜਾ ਹੈਗਾ ਬੀਜੇਪੀ ਵੱਲੋਂ ਔਰ ਕਾਂਗਰਸ ਵੱਲੋਂ ਵੀ ਆਫਰ ਆਉਣ ਲੱਗੀ ਤੇ ਗਿਲਕੋ ਵਾਲੇ ਰਣਜੀਤ ਸਿੰਘ ਨੇ ਦੋਨੇ ਪਾਸੇ ਲੱਡੂ ਦੇਖ ਕੇ ਥੋੜਾ ਜਿਹਾ ਮਨ ਲਲਚਾਉਣ ਜਿਹਾ ਲੱਗਿਆ, ਫੈਸਲਾ ਲੈਣ ਲੱਗੇ। ਫਿਰ Aam Aadmi Party ਨੂੰ ਲੱਗਿਆ ਕਿ ਭਾਈ ਠੀਕ ਆ, ਜੇ ਅੱਜ ਅਸੀਂ ਇਹਨੂੰ ਪਾਵਰ ਦੇਤੀ, ਪਾਵਰ ਦੇ ਕੇ ਰੱਖੀ ਇਹਨੂੰ, ਜੇ ਇੱਥੇ ਉਭਾਰਤਾ ਕਿਤੇ ਇਹ ਨਾ ਹੋਵੇ ਨੇੜੇ ਜਾ ਕੇ ਬੀਜੇਪੀ ਵਾਲੇ ਪਾਸੇ ਛਾਲ ਮਾਰ ਦੇਵੇ, ਨੇੜੇ ਜਾ ਕੇ ਕਾਂਗਰਸ ਵਾਲੇ ਪਾਸੇ ਛਾਲ ਮਾਰ ਦੇਵੇ। ਤਾਂ ਇਸ ਕਰਕੇ ਉਹਨਾਂ ਨੇ ਆਪਣੀ ਜਿਹੜੀ ਆ ਉਹ ਜਿਹੜੀ ਫੈਸਲਾ ਜਿਹੜਾ ਆਪਣਾ ਉਹ ਰੋਕ ਲਿਆ। ਬਾਅਦ ਦੇ ਵਿੱਚ ਜਾ ਕੇ ਸੋਚਿਆ ਕਿ ਭਾਈ ਜੇ ਅਨਮੋਲ ਗਗਨ ਮਾਨ ਹੋਣਾਂ ਨੇ ਅਸਤੀਫਾ ਦੇਤਾ ਹੈ ਤਾਂ ਅਨਮੋਲ ਗਗਨ ਮਾਨ ਹੋਣਾਂ ਨੂੰ ਜਾ ਕੇ ਜਿਹੜਾ ਉਹ ਮਨਾਉਣਾ ਚਾਹੀਦਾ। ਫਿਰ ਕਹਿੰਦੇ ਅਨਮੋਲ ਗਗਨ ਮਾਨ ਹੋਣਾਂ ਨੂੰ ਜਾ ਕੇ ਮਨਾਇਆ ਗਿਆ, ਉੱਥੇ ਅਮਨ ਅਰੋੜਾ ਪਹੁੰਚੇ। ਜਦੋਂ ਅਮਨ ਅਰੋੜਾ ਉੱਥੇ ਪਹੁੰਚੇ ਤੇ Aam Aadmi Party ਦੇ ਕਈ ਅਹੁਦੇਦਾਰ, ਐਮਸੀ ਸਾਹਿਬਾਨ ਜਾਂ ਕੁਝ ਹੋਰ ਅਹੁਦੇਦਾਰ ਤੇ ਅਨਮੋਲ ਗਗਨ ਮਾਨ ਦੇ ਜਿਹੜੇ ਕਰੀਬੀ ਵੀ ਸੀਗੇ ਔਰ ਉਹ ਵੀ ਉੱਥੇ ਬੈਠੇ ਸੀ, ਤੇ ਉੱਥੇ ਉਹਨਾਂ ਨੇ ਪ੍ਰਧਾਨ ਤੋਂ ਸਿੱਧੇ ਤੌਰ ਤੇ ਮੰਗ ਕੀਤੀ ਕਿ ਵਿਧਾਇਕਾਂ ਨੂੰ ਮਾਣ ਸਤਿਕਾਰ, ਉਹਦੀ ਪਾਵਰ ਜਿਹੜੀ ਆ ਉਹ ਵਾਪਸ ਦਿੱਤੀ ਜਾਵੇ। ਲਖਵਿੰਦਰ ਜੀ, ਬੜੀ ਇਹ ਹੈਰਾਨੀ ਦੀ ਗੱਲ ਹੈ ਕਿ ਇਸ ਤਰੀਕੇ ਦੇ ਨਾਲ ਅਹੁਦੇਦਾਰ ਜਿਹੜੇ ਆ ਉਹ ਮੰਗ ਕਰ ਰਹੇ ਹੋਣ ਕਿ ਭਾਈ ਸਾਡੀ ਜਿਹੜੀ ਵਿਧਾਇਕਾ ਹੈ ਉਹਨੂੰ ਜਿਹੜੀ ਆ ਪਾਵਰ ਦਿੱਤੀ ਜਾਵੇ। ਹੈਰਾਨੀ ਦੀ ਗੱਲ ਹੈ ਬਹੁਤ। ਜਦੋਂ ਉਹਨਾਂ ਨੇ ਕਹਿੰਦੇ ਕਿ ਉੱਥੇ ਗਏ ਤਾਂ ਇੱਕ ਕੌਂਸਲਰ ਬਹਾਦਰ ਸਿੰਘ ਓਕੇ ਹੈ, ਮਾਰਕੀਟ ਕਮੇਟੀ ਦੇ ਚੇਅਰਮੈਨ ਹਰੀਸ਼ ਰਾਣਾ, ਸਾਬਕਾ ਕੌਂਸਲਰ ਪ੍ਰਦੀਪ ਰੂੜਾ, ਡਾਕਟਰ ਅਸ਼ਵਨੀ ਸ਼ਰਮਾ, ਬਲਾਕ ਪ੍ਰਧਾਨ ਨਵਦੀਪ ਸੈਣੀ, ਅਮਿਤ ਖੁੱਲਰ ਅਤੇ ਹੋਰਾਂ ਨੇ ਵੀ ਕਹਿੰਦੇ ਅਨਮੋਲ ਗਗਨ ਮਾਨ ਦੀ ਰਿਹਾਇਸ਼ ਵਿੱਚ ਪਾਰਟੀ ਪ੍ਰਧਾਨ ਦੀ ਉੱਥੇ ਮੌਜੂਦਗੀ ਦੇ ਵਿੱਚ ਗੱਲਬਾਤ ਕੀਤੀ ਹੈ ਤੇ ਉਹਨਾਂ ਨੇ ਕਿਹਾ ਕਿ ਵਿਧਾਇਕਾਂ ਨੂੰ ਬਣਦੇ ਅਧਿਕਾਰ ਦੇਣ ਅਤੇ ਆਪਣੇ ਹਲਕੇ ਦੇ ਫੈਸਲੇ ਖੁਦ ਲੈਣ ਦੇ ਅਧਿਕਾਰ ਦੇਣ ਦੀ ਮੰਗ ਕੀਤੀ। ਲਖਵਿੰਦਰ ਜੀ, ਬਹੁਤ ਵੱਡੀ ਗੱਲ ਹੈ ਕਿ ਔਰ ਕਹਿੰਦੇ ਆ ਕਿ ਇਸ ਤੇ ਅਮਨ ਅਰੋੜਾ ਨੇ ਹਲਕੇ ਦੇ ਪਾਰਟੀ ਆਗੂਆਂ ਤੇ ਉਹਨਾਂ ਦੀਆਂ ਮੰਗਾਂ ਮੰਨਣ ਦਾ ਭਰੋਸਾ ਦਿੱਤਾ ਅਤੇ ਕਿਹਾ ਕਿ ਉਹ ਜਿਹੜੀ ਆ ਸੇਵਾ ਕਰਦੇ ਰਹਿਣਗੇ।
ਹੁਣ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਚੱਲ ਰਹੀਆਂ ਸੀਗੀਆਂ ਕਿ ਆਖਰ ਮੰਨੇ ਕਿਵੇਂ, ਬਹੁਤ ਸਾਰੀਆਂ ਚਰਚਾਵਾਂ ਚੱਲ ਰਹੀਆਂ ਨੇ ਕਿ ਜੇ ਅਸਤੀਫਾ ਦਿੱਤਾ ਸੀ ਤਾਂ ਅਸਤੀਫਾ ਵਾਪਸ ਦੇਣ ਤੇ ਮੰਨੇ ਕਿਵੇਂ।
ਜੀ।
ਕਹਿੰਦੇ ਕਿ ਸ਼ਰਤ ਰੱਖੀ ਗਈ ਹੈ ਕਿ ਅਨਮੋਲ ਗਗਨ ਮਾਨ ਉਹਨਾਂ ਦੇ ਜਿਹੜੇ ਉਹਨਾਂ ਦੇ ਕਰੀਬੀ ਨੇ, ਉੱਥੇ ਅਹੁਦੇਦਾਰ ਸਾਹਿਬਾਨ ਨੇ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਈ ਅਧਿਕਾਰ ਜਿਹੜੇ ਆ ਬਣਦੇ ਐਮਐਲਏ ਸਾਹਿਬਾ ਦੇ, ਅਨਮੋਲ ਗਗਨ ਮਾਨ ਦੇ, ਉਹ ਵਾਪਸ ਦਿੱਤੇ ਜਾਣ ਔਰ ਉਹਨਾਂ ਦੇ ਆਪਣੇ ਹਲਕੇ ਦੇ ਜਿਹੜੇ ਫੈਸਲੇ ਆ ਉਹ ਖੁਦ ਲੈਣ ਦੇ ਅਧਿਕਾਰ ਜਿਹੜੇ ਆ ਉਹ ਅਨਮੋਲ ਗਗਨ ਮਾਨ ਨੂੰ ਹੋਣੇ ਚਾਹੀਦੇ ਆ। ਯਾਨੀ ਦੇਖੋ ਕਿੱਡੀ ਵੱਡੀ ਗੱਲ ਹੈ ਕਿ ਵਿਧਾਇਕ ਦੇ ਬੰਦੇ ਇਹ ਗੱਲ ਕਹਿ ਰਿਹਾ ਕਿ ਵਿਧਾਇਕ ਨੂੰ ਫੈਸਲੇ ਖੁਦ ਲੈਣ ਦੇ ਅਧਿਕਾਰ ਆਪਣੇ ਹਲਕੇ ਦੇ ਵਿੱਚ ਹੋਣੇ ਚਾਹੀਦੇ। ਭਾਵ ਕਿ ਇਹਨਾਂ ਦੇ ਵਿਧਾਇਕ, ਇਹਨਾਂ ਦੇ ਜਿਹੜੇ ਮੰਤਰੀ ਆਪਣੇ ਹਲਕਿਆਂ ਦੇ ਵਿੱਚ ਫੈਸਲੇ ਖੁਦ ਨਹੀਂ ਲੈ ਸਕੇ, ਆਪਣੇ ਮੰਤਰਾਲਿਆਂ ਦੇ ਵਿੱਚ ਫੈਸਲੇ ਖੁਦ ਨਹੀਂ ਲੈ ਸਕਦੇ। ਇਹ ਸਾਫ਼ ਤੌਰ ਤੇ ਜਿਹੜੀ ਉਹਨਾਂ ਨੇ ਮੰਗ ਇਹ ਰੱਖੀ ਆ ਪ੍ਰਧਾਨ ਅਮਨ ਅਰੋੜਾ ਤੋਂ, ਜਿਹੜੇ ਅਨਮੋਲ ਗਗਨ ਮਾਨ ਦੇ ਕਰੀਬੀਆਂ ਨੇ, ਕਿ ਅਧਿਕਾਰ ਉਹਨਾਂ ਦੇ ਦਿੱਤੇ ਜਾਣ ਜਿਹੜੇ ਬਣਦੇ ਅਧਿਕਾਰ ਵਿਧਾਇਕ ਦੇ, ਔਰ ਨਾਲ ਹੀ ਨਾਲ ਆਪਣੇ ਫੈਸਲੇ ਖੁਦ ਜਿਹੜੇ ਆ ਉਹ ਇਸ ਹਲਕੇ ਦੇ ਵਿੱਚ ਲੈਣ ਦੇ ਅਧਿਕਾਰ ਦਿੱਤੇ ਜਾਣ। ਯਾਨੀ ਕਿ ਦਿੱਲੀ ਵਾਲਿਆਂ ਦਾ ਇੱਕ ਇੱਕ ਬੰਦਾ ਲਖਵਿੰਦਰ ਜੀ ਆ ਕੇ ਬੈਠਾ ਹੋਇਆ ਹਲਕਿਆਂ ਦੇ ਵਿੱਚ, ਜਿਹੜਾ ਕਿ ਹਲਕਿਆਂ ਨੂੰ ਜਿਹੜਾ ਉਹ ਮੈਨੇਜ ਕਰਦਾ। ਤਾਂ ਵਿਧਾਇਕਾਂ ਦੇ ਮਨੋਬਲ ਜਿਹੜੇ ਆ ਇੱਕ ਤਰੀਕੇ ਨਾਲ ਟੁੱਟ ਚੁੱਕੇ ਆ। ਮੰਤਰੀਆਂ ਦੇ ਹਲਕਿਆਂ ਤੇ ਉਹਨਾਂ ਦੇ ਮੰਤਰਾਲਿਆਂ ਦੇ ਵਿੱਚ ਵੀ ਕਹਿੰਦੇ ਆ ਕਿ ਬੰਦੇ ਬਿਠਾਏ ਗਏ ਆ। ਤਾਂ ਫੈਸਲੇ ਲੈਣ ਦੇ ਅਧਿਕਾਰ ਵਿਧਾਇਕਾਂ ਤੇ ਮੰਤਰੀਆਂ ਨੂੰ ਹੈ ਨਹੀਂਗੇ, ਜਿਹਦੇ ਕਰਕੇ ਵਿਧਾਇਕ ਤੇ ਮੰਤਰੀ ਬਹੁਤ ਜ਼ਿਆਦਾ ਫਰਸਟ੍ਰੇਟ ਹੈਗੇ ਆ। ਤੇ ਇਹ ਸ਼ਰਤ ਵੀ ਰੱਖੀ ਆ ਕਿ ਵਿਧਾਇਕਾਂ ਨੂੰ ਬਣਦੇ ਅਧਿਕਾਰ ਦਿੱਤੇ ਜਾਣ ਤੇ ਉਹਨਾਂ ਨੂੰ ਖੁਦ ਦੇ ਫੈਸਲੇ ਜਿਹੜੇ ਆ ਆਪਣੇ ਹਲਕੇ ਦੇ ਉਹਨਾਂ ਨੂੰ ਲੈਣ ਦੇ ਅਧਿਕਾਰ ਦਿੱਤੇ ਜਾਣ। ਇਹ ਮੰਗ ਰੱਖੀ ਆ। ਕਹਿੰਦੇ ਕਿ ਅਮਨ ਅਰੋੜਾ ਨੇ ਕਿਹਾ ਕਿ ਠੀਕ ਆ, ਇਹ ਤੁਹਾਡੀਆਂ ਜਿਹੜੀਆਂ ਮੰਗਾਂ ਮੰਨੀਆਂ ਜਾਣਗੀਆਂ। ਇਸ ਕਰਕੇ ਉਹ ਬੜੀ ਫਰਸਟ੍ਰੇਟ ਸੀ ਲਖਵਿੰਦਰ ਜੀ, ਜਿਹਦੇ ਕਰਕੇ ਉਹਨਾਂ ਨੇ ਅਸਤੀਫਾ ਦਿੱਤਾ ਸੀ।
ਪਰ ਸਿੱਧੂ ਜੀ,
ਬਾਅਦ ਦੇ ਵਿੱਚ ਉਹਨਾਂ ਨੂੰ ਇਹ ਸ਼ਰਤਾਂ ਜਿਹੜੀਆਂ ਉਹ ਮੰਨਣੀਆਂ ਪੈ ਗਈਆਂ ਨੇ। ਔਰ ਇਹ ਵੀ ਗੱਲ ਹੈਗੀ ਹੈ ਕਿ ਪਹਿਲਾਂ ਹੀ ਉਹ ਡੀਮੋਰਲਾਈਜ਼ ਬੜੇ ਸੀਗੇ, ਕਿਉਂਕਿ ਜਦੋਂ ਉਹਨਾਂ ਨੂੰ ਮੰਤਰੀ ਬਣਾਇਆ ਗਿਆ ਤਾਂ ਮੰਤਰੀ ਤੋਂ ਹਟਾ ਦਿੱਤਾ ਗਿਆ। ਫਿਰ ਉਹਨਾਂ ਨੇ ਬੜਾ ਜ਼ੋਰ ਸ਼ੋਰ ਲਾਇਆ ਸੀਗਾ ਕਿ ਮੰਤਰੀ ਭਾਈ ਬਣੇ ਰਹੀਏ, ਕਿ ਜਿਹੜਾ ਹਟਾਇਆ ਗਿਆ ਉਹ ਕਿਸੇ ਤਰੀਕੇ ਨਾਲ ਫੈਸਲਾ ਵਾਪਸ ਲੈ ਲਿਆ ਜਾਵੇ ਤਾਂ ਮੰਤਰੀ ਬਣੇ, ਪਰ ਗੱਲ ਬਣੀ ਨਹੀਂ, ਉਹਨਾਂ ਨੂੰ ਹਟਾ ਦਿੱਤਾ ਗਿਆ। ਬਾਅਦ ਦੇ ਵਿੱਚ ਹੁਣ ਜਦੋਂ ਫਿਰ ਮੰਤਰੀ ਮੰਡਲ ਚੇਂਜ ਹੋਇਆ, ਉਦੋਂ ਵੀ ਜਿਹੜੀ ਕੋਸ਼ਿਸ਼ ਉਹਨਾਂ ਦੇ ਵੱਲੋਂ ਬਹੁਤ ਜ਼ੋਰ ਸ਼ੋਰ ਦੇ ਨਾਲ ਲਖਵਿੰਦਰ ਜੀ ਕੀਤੀ ਗਈ ਕਿ ਭਾਈ ਜੇ ਕਿਤੇ ਜਿਹੜਾ ਹੈਗਾ ਦੁਬਾਰਾ ਮੰਤਰੀ ਬਣਾ ਦਿੱਤਾ ਜਾਵੇ ਤਾਂ ਗੱਲ ਜਿਹੜੀ ਆ ਬਣਦੀ, ਪਰ ਕਿਸੇ ਵੀ ਤਰੀਕੇ ਨਾਲ ਗੱਲ ਉਹਨਾਂ ਦੀ ਬਣੀ ਨਹੀਂ, ਮੰਤਰੀ ਉਹਨਾਂ ਨੂੰ ਦੁਬਾਰਾ ਜਿਹੜਾ ਉਹ ਨਹੀਂ ਬਣਾਇਆ ਜਾ ਸਕਿਆ, ਜਿਹਦੇ ਕਰਕੇ ਉਦੋਂ ਬਾਅਦ ਚੋਂ ਉਹਨਾਂ ਨੂੰ ਪਾਵਰਲੈਸ ਕਰ ਦਿੱਤਾ ਗਿਆ ਤੇ ਮਨੋਬਲ ਜਿਹੜਾ ਉਹਨਾਂ ਦਾ ਬਿਲਕੁਲ ਟੁੱਟ ਗਿਆ ਸੀਗਾ। ਰਣਜੀਤ ਸਿੰਘ ਗਿੱਲ ਦੇ ਪਾਰਟੀ 'ਚ ਆਉਣ ਦੀਆਂ ਸੰਭਾਵਨਾਵਾਂ ਨੇ ਹੋਰ ਸੱਟ ਮਾਰੀ ਅਨਮੋਲ ਗਗਨ ਮਾਨ ਦੇ ਹੌਸਲਿਆਂ ਨੂੰ, ਤੇ ਜਿਹਦੇ ਤੋਂ ਬਾਅਦ ਉਹਨਾਂ ਨੇ ਅਸਤੀਫਾ ਦੇਣਾ ਹੀ ਬਿਹਤਰ ਸਮਝਿਆ ਔਰ ਅਸਤੀਫਾ ਦੇ ਕੇ ਉਹਨਾਂ ਨੇ ਇੱਕ ਵਾਰ ਫਿਰ ਹੀਰੋ ਬਣਨ ਦੀ ਕੋਸ਼ਿਸ਼ ਕੀਤੀ। ਤੇ ਪਰ ਗੱਲ ਇਹ ਹੈ ਕਿ ਪਾਵਰਲੈਸ ਸੀਗੇ, ਜਿਹਦੇ ਪਾਵਰ ਜਾਂਦੀ ਅਨਮੋਲ ਗਗਨ ਮਾਨ ਤੋਂ ਝੱਲੀ ਨਹੀਂ ਗਈ ਤੇ ਅਸਤੀਫਾ ਜਿਹੜਾ ਦਿੱਤਾ।
ਪਰ ਸਿੱਧੂ ਸਾਹਿਬ, ਗੱਲ ਇਹ ਹੈ ਵੀ ਜੇਕਰ ਸਰਕਾਰ ਅਨਮੋਲ ਗਗਨ ਮਾਨ ਦੇ ਮਾਮਲੇ ਦੇ ਵਿੱਚ ਉਹਨਾਂ ਦੀਆਂ ਮੰਗਾਂ ਮੰਗ ਕੇ ਬੈਕਫੁੱਟ ਦੇ ਉੱਪਰ ਆਈ ਹੈ, ਤਾਂ ਕੀ ਇਹ ਖਤਰੇ ਦੀ ਘੰਟੀ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਦੇ ਲਈ? ਕਿਉਂਕਿ ਬਹੁਤ ਜ਼ਿਆਦਾ ਐਸੇ ਵਿਧਾਇਕ ਨੇ, ਐਸੇ ਮੰਤਰੀ ਨੇ ਜਿਹੜੇ ਅੰਦਰੋਂ ਖਾਤੇ ਨਿਰਾਸ਼ ਚੱਲ ਰਹੇ ਨੇ ਵੀ ਉਹਨਾਂ ਦੀਆਂ ਪਾਵਰਾਂ ਬਿਲਕੁਲ ਜ਼ੀਰੋ ਕਰ ਚੁੱਕੀਆਂ ਨੇ। ਭਾਵੇਂ ਦੇਖਣ ਨੂੰ ਉਹਨਾਂ ਕੋਲੇ ਪਾਵਰਾਂ ਨੇ, ਪਰ ਉਹ ਪਾਵਰਾਂ ਯੂਜ਼ ਨਹੀਂ ਕਰ ਸਕਦੇ। ਤੇ ਕੀ ਫਿਰ ਜੇ ਅਨਮੋਲ ਗਗਨ ਮਾਨ ਅਸਤੀਫਾ ਦੇ ਕੇ ਇਸ ਤਰੀਕੇ ਦੇ ਨਾਲ ਸਰਕਾਰ ਨੂੰ ਬੈਕਫੁੱਟ ਤੇ ਲਿਆ ਸਕਦੀ ਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵਿਧਾਇਕ ਮੰਤਰੀ ਵੀ ਇਸ ਤਰ੍ਹਾਂ ਦਾ ਰਸਤਾ ਅਪਣਾ ਸਕਦੇ ਨੇ?
ਦੇਖੋ ਲਖਵਿੰਦਰ ਜੀ, ਆਪਾਂ ਲਗਾਤਾਰ ਹੀ ਇਹ ਚਰਚਾ ਆਪਣੇ ਪ੍ਰੋਗਰਾਮ ਦੇ ਵਿੱਚ ਕਰਦੇ ਰਹੇ ਹਾਂ ਕਿ ਵਿਧਾਇਕ ਜਿਹੜੇ ਹੈਗੇ ਆ ਇਹਨਾਂ ਦੇ, ਉਹ ਉਹਨਾਂ ਦੀਆਂ ਟਿਕਟਾਂ ਜਿਹੜੀਆਂ ਉਹ ਲਗਭਗ 70 ਦੇ ਕਰੀਬ ਵਿਧਾਇਕਾਂ ਦੀਆਂ ਟਿਕਟਾਂ ਜਿਹੜੀਆਂ ਉਹ ਕੱਟੀਆਂ ਜਾ ਸਕਦੀਆਂ ਨੇ 2027 ਦੇ ਅੰਦਰ। ਔਰ ਉਹਨਾਂ ਹਲਕਿਆਂ ਦੇ ਵਿੱਚ ਹੁਣੇ ਤੋਂ ਹੀ ਕਈ ਬੰਦਿਆਂ ਨੂੰ ਤਿਆਰੀ ਕਰਵਾਉਣ ਦੇ ਲਈ ਨਾਲ ਉਹਨਾਂ ਦੇ ਬਰਾਬਰ ਇੱਕ ਤਰੀਕੇ ਨਾਲ ਹਲਕਾ ਇੰਚਾਰਜ, ਉਹਨਾਂ ਦੇ ਬਰਾਬਰ ਕੀ ਵੱਧ ਪਾਵਰਾਂ ਵਿਧਾਇਕਾਂ ਦੇ ਬਰਾਬਰ ਦੇ ਕੇ ਉੱਥੇ ਬੰਦੇ ਜਿਹੜੇ ਆ ਉਹ ਬਿਠਾਏ ਜਾ ਰਹੇ ਹੈਗੇ ਆ ਔਰ ਉੱਥੇ ਲਾ ਦਿੱਤੇ ਜਾਣੇ ਔਰ ਉਹਨਾਂ ਨੂੰ ਪ੍ਰਮੋਟ ਕੀਤਾ ਜਾਊਗਾ ਔਰ ਵਿਧਾਇਕ ਪਾਵਰਲੈਸ ਹੋ ਜਾਣਗੇ ਇੱਕ ਤਰੀਕੇ ਨਾਲ ਤੇ ਲੋਕ ਉਹਨਾਂ ਨਾਲ ਜੁੜਨੇ ਸ਼ੁਰੂ ਹੋ ਜਾਣਗੇ। ਜਦੋਂ ਬਦਨਾਮੀ ਹੋਊਗੀ ਤਾਂ ਵਿਧਾਇਕਾਂ ਦੀ ਹੋਊਗੀ, ਬੱਲੇ ਬੱਲੇ ਹੋਊਗੀ ਤਾਂ ਉਹ ਲੋਕਾਂ ਦੀ ਹੋਊਗੀ। ਤਾਂ 27 ਦੀ ਤਿਆਰੀ ਕਰਾਉਣ ਵਾਲੀ ਜਿਹੜੀ ਆ ਗੱਲ ਸੀ, ਬਹੁਤ ਥਾਵਾਂ ਦੇ ਉੱਪਰ ਇੰਜ ਹੋ ਵੀ ਗਿਆ ਔਰ ਇਸ ਤਰੀਕੇ ਦੇ ਨਾਲ ਵਿਧਾਇਕ ਫਰਸਟ੍ਰੇਟ ਹੋਏ ਆ। ਲਖਵਿੰਦਰ ਜੀ, ਬਿਲਕੁਲ ਤੁਹਾਡੀ ਗੱਲ ਠੀਕ ਹੈ, ਜੇ ਇਸ ਤਰੀਕੇ ਦੇ ਨਾਲ ਚੱਲਦਾ ਰਿਹਾ ਤੇ ਵਿਧਾਇਕ ਫਰਸਟ੍ਰੇਟ ਹੋ ਕੇ ਵਿਧਾਇਕ ਯੂਨਿਟੀ ਦੇ ਵਿੱਚ ਆ ਕੇ ਕੋਈ ਵੱਡਾ ਫੈਸਲਾ ਲੈ ਸਕਦੇ ਆ। ਔਰ ਇਸ ਤੋਂ ਬਾਅਦ ਇਹ ਸਮਝ ਜਿਹੜੀ ਆ ਉਹ ਜ਼ਰੂਰ ਆ ਚੁੱਕੀ ਹੈ ਕਿ ਹਾਈਕਮਾਨ ਨੂੰ ਕਿ ਭਾਈ ਇਸ ਤਰੀਕੇ ਦੇ ਨਾਲ ਫੈਸਲੇ ਪੰਜਾਬ ਦੇ ਵਿੱਚ ਲਏ ਜਾਣੇ ਜਿਹੜੇ ਆ ਸੌਖੇ ਨਹੀਂ। ਹੁਣ ਮੈਨੂੰ ਲੱਗਦਾ ਕਿ ਥੋੜੀ ਦੇਰ ਹਲਕਾ ਇੰਚਾਰਜ ਵਾਲੇ ਫੈਸਲਿਆਂ ਦੇ ਉੱਪਰ ਬ੍ਰੇਕਾਂ ਜਿਹੜੀਆਂ ਉਹ ਲੱਗ ਜਾਣਗੀਆਂ, ਕਿਉਂਕਿ ਤਾਜ਼ਾ ਤਾਜ਼ਾ ਮਸਲਾ ਹੋਇਆ, ਬਾਕੀ ਵਿਧਾਇਕਾਂ ਨੂੰ ਵੀ ਜਿਹੜੇ ਆ ਉਹ ਕੰਨ ਹੋ ਗਏ ਆ ਕਿ ਭਾਈ ਜੇ ਮੇਰੇ ਹਲਕੇ 'ਚ ਏਦਾਂ ਹੋਇਆ ਤੇ ਧਮਕੀ ਮੈਂ ਵੀ ਅਸਤੀਫੇ ਦੀ ਹੋਈ ਦੇਣੀ ਹੈ। ਤੇ ਕਿਤੇ 5, 7, 10 ਦੇ ਵਿੱਚ ਇਹ ਗੱਲ ਇਕੱਠੀ ਹੋ ਗਈ ਤਾਂ ਜੇ ਉਹ ਇਕੱਠਿਆਂ ਨੇ ਯੂਨਿਟੀ ਬਣਾ ਲਈ ਤਾਂ ਹਾਲਾਤ ਜਿਹੜੇ ਆ ਲਖਵਿੰਦਰ ਜੀ ਬਹੁਤ ਨਾਸਾਜ਼ ਜਿਹੜੇ ਆ ਇਹਨਾਂ ਦੀ ਪਾਰਟੀ ਦੇ ਵਾਸਤੇ ਹੋ ਜਾਣੇ ਆ 27 ਤੋਂ ਪਹਿਲਾਂ। ਸੋ ਇਸ ਕਰਕੇ ਮੈਨੂੰ ਲੱਗਦਾ ਨਹੀਂ ਕਿ ਕੋਈ ਇਹੋ ਜਿਹਾ ਰਿਸਕ ਹੁਣ ਲੈਣ ਦੀ ਇਹ ਉਹਦੇ ਵਿੱਚ ਪੋਜੀਸ਼ਨ ਦੇ ਵਿੱਚ ਹੈਗੇ ਆ। ਸੋ ਮੈਨੂੰ ਲੱਗਦਾ ਕਿ ਇਸ ਚੀਜ਼ ਦੇ ਨਾਲ ਡਰਦਿਆਂ ਨੇ ਇਹ ਹਲਕਾ ਇੰਚਾਰਜੀ ਵਾਲਾ ਜਿਹੜਾ ਸਿਸਟਮ ਵਿਧਾਇਕਾਂ ਦੇ ਬਰਾਬਰ ਲਾਉਣ ਵਾਲਾ ਜਿਹੜਾ ਸ਼ੁਰੂ ਇਹਨਾਂ ਨੇ ਕਰਨਾ ਸੀਗਾ, ਉਹ ਮੈਨੂੰ ਲੱਗਦਾ ਥੋੜੀ ਦੇਰ ਲਈ ਉਹਦੇ ਤੇ ਬ੍ਰੇਕਾਂ ਜਿਹੜੀਆਂ ਲੱਗ ਜਾਣਗੀਆਂ ਤੇ ਜਿਹੜੇ ਫਰਸਟ੍ਰੇਟ ਵਿਧਾਇਕ ਨੇ ਉਹਨਾਂ ਨੂੰ ਥੋੜੀ ਜਿਹੀ ਰਾਹਤ ਜਿਹੜੀ ਆ ਹੋ ਸਕਦਾ ਕਿ ਜ਼ਰੂਰ ਮਿਲੇ। ਪਰ ਇਹ ਗੱਲ ਇਹਦੇ ਨਾਲ ਕਲੀਅਰ ਹੋ ਗਈ ਹੈ ਕਿ ਥੋੜਾ ਜਿਹਾ ਬ੍ਰੇਕਾਂ ਜ਼ਰੂਰ ਲੱਗ ਜਾਣਗੀਆਂ ਹਲਕਾ ਇੰਚਾਰਜ ਵਾਲੇ ਥੋੜਾ ਸਮਾਂ ਹੀ, ਪਰ ਪਾਵਰਲੈਸ ਜਿਹੜੇ ਹੈਗੇ ਆ ਵਿਧਾਇਕ ਜਾਂ ਥੋੜੀਆਂ ਬਹੁਤੀਆਂ ਉਹਨਾਂ ਨੂੰ ਪਾਵਰਾਂ ਵੀ ਦਿੱਤੀਆਂ ਜਾ ਸਕਦੀਆਂ ਨੇ, ਪਰ ਬਹੁਤਾ ਲੰਬਾ ਸਮਾਂ ਖੁਸ਼ੀ ਮਨਾਉਣ ਵਾਲੀ ਗੱਲ ਵਿਧਾਇਕਾਂ ਤੇ ਇਹਨਾਂ ਮੰਤਰੀਆਂ ਵਾਸਤੇ ਹੋਣੀ।
ਬਿਲਕੁਲ ਸਰ, ਬਿਲਕੁਲ। ਚਲੋ ਉਧਰ ਆਪਾਂ ਹੁਣ ਸਰ ਗੱਲ ਕਰ ਲਈਏ ਸੁਨੀਲ ਜਾਖੜ ਦੇ ਇੱਕ ਵੱਡੇ ਬਿਆਨ ਦੀ, ਕਿਉਂਕਿ ਇੱਕ ਵਾਰ ਫਿਰ ਤੋਂ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦੇ ਗੱਠਜੋੜ ਦੀ ਵਕਾਲਤ ਕੀਤੀ ਹੈ। ਸੋ ਉਹਨਾਂ ਨੇ ਕਿਹਾ ਵੀ ਆਪਣੇ ਸਿਆਸੀ ਮਤਭੇਦ ਭੁੱਲ ਕੇ ਦੋਹਾਂ ਪਾਰਟੀਆਂ ਨੂੰ ਪੰਜਾਬ ਦੇ ਹਿੱਤਾਂ ਦੇ ਲਈ ਇੱਕ ਹੋਣਾ ਚਾਹੀਦਾ, ਕਿਉਂਕਿ ਪੰਜਾਬ ਦੇ ਵਿੱਚ ਕਈ ਪੰਜਾਬ ਵਿਰੋਧੀ ਤਾਕਤਾਂ ਜਿਹੜੀਆਂ ਉੱਭਰ ਰਹੀਆਂ ਨੇ। ਸੋ ਪਹਿਲਾਂ ਤਾਂ ਕਿਹੜੀਆਂ ਤਾਕਤਾਂ ਵੱਲੋਂ ਇਸ਼ਾਰਾ ਕਰ ਰਹੇ ਨੇ, ਇਹ ਵੀ ਸਮਝਾਇਓ ਤੇ ਨਾਲ ਦੱਸਿਓ ਕਿ ਇਹ ਜਿਮਨੀ ਚੋਣ ਤੋਂ ਪਹਿਲਾਂ ਜੇ ਗੱਠਜੋੜ ਦੀਆਂ ਹੁਣ ਵਕਾਲਤ ਕਰ ਰਹੇ ਨੇ, ਪ੍ਰਧਾਨ ਕਰ ਰਿਹਾ ਪੰਜਾਬ ਪ੍ਰਧਾਨ, ਕਿ ਇਹ ਗੱਠਜੋੜ ਹੋ ਸਕਦਾ ਹੈ? ਜੇਕਰ ਹੋਵੇਗਾ ਤਾਂ ਜਿਮਨੀ ਚੋਣ ਕਿਵੇਂ ਦੀ ਰਹਿਣ ਵਾਲੀ ਹੈ? ਕਿਉਂਕਿ ਉਧਰੋਂ ਅਕਾਲੀ ਦਲ ਦੇ ਵੱਲੋਂ ਆਪਣਾ ਉਮੀਦਵਾਰ ਐਲਾਨ ਕਰ ਦਿੱਤਾ ਤੇ ਨਾਲ ਹੀ ਨਾਲ ਇੱਕ ਵੱਡਾ ਆਜ਼ਾਦ ਗਰੁੱਪ ਆ ਜਿਹੜਾ ਪਾਰਟੀ ਨੂੰ ਵੱਡੀ ਤਾਕਤ ਦਿੰਦਾ ਹੈ, ਤਰਨਤਾਰਨ ਦੇ ਵਿੱਚ ਆ ਪਹੁੰਚਿਆਗਾ। ਫਿਰ ਕਿਵੇਂ ਦੇਖ ਰਹੇ ਹੋ ਗੱਠਜੋੜ ਨੂੰ? ਗੱਠਜੋੜ ਜਿਮਨੀ ਚੋਣ ਤੋਂ ਪਹਿਲਾਂ ਹੋਏਗਾ? ਜੇਕਰ ਹੋਏਗਾ, ਜਿਹੜਾ ਉਮੀਦਵਾਰ ਐਲਾਨਿਆ ਗਿਆ ਉਹ ਕਿਹੜੀ ਸਥਿਤੀ 'ਚ ਰਹੇਗਾ?
ਬਿਲਕੁਲ ਠੀਕ ਹੈ ਲਖਵਿੰਦਰ ਜੀ, ਇਹ ਜਿਹੜੀ ਗੱਲ ਉਹਨਾਂ ਨੇ ਕਹੀ ਹੈ, ਇਹ ਵਕਾਲਤ ਸੁਨੀਲ ਜਾਖੜ ਉਹਨਾਂ ਨੇ ਕੀਤੀ ਹੈ ਕਿ ਭਾਈ ਗੱਠਜੋੜ ਜਿਹੜਾ ਅਕਾਲੀ ਦਲ ਤੇ ਭਾਜਪਾ ਦਾ ਜਿਹੜਾ ਉਹ ਹੋਣਾ ਚਾਹੀਦਾ। ਆਪਾਂ ਅੱਗੇ ਵੀ ਬਹੁਤ ਸਾਰੀ ਚਰਚਾ ਦੇ ਵਿੱਚ ਆਪਾਂ ਇਹ ਗੱਲ ਕਰ ਚੁੱਕੇ ਹਾਂ ਲਖਵਿੰਦਰ ਜੀ ਕਿ ਜੇਕਰ ਜਿਸ ਤਰੀਕੇ ਦੇ ਨਾਲ ਜਿਹੜੀ ਆਪਾਂ ਗੱਲ ਕਰ ਲਈਏ ਬੀਜੇਪੀ ਹੈ, ਜਿਸ ਤਰੀਕੇ ਦੇ ਨਾਲ ਵੱਡੇ ਪੱਧਰ ਦੀ ਵੋਟ ਪਰਸੈਂਟੇਜ ਲੈ ਕੇ ਜਾ ਰਹੀ ਹੈ ਸ਼ਹਿਰਾਂ ਦੇ ਵਿੱਚ, ਤਾਂ ਉਸ ਤੋਂ ਬਾਅਦ ਜੇਕਰ 27 ਤੋਂ ਪਹਿਲਾਂ ਅਕਾਲੀ ਭਾਜਪਾ ਦਾ ਗੱਠਜੋੜ ਹੋ ਜਾਂਦਾ ਤਾਂ ਸਿੱਧੀ ਟੱਕਰ ਜਿਹੜੀ ਆ ਮੈਨੂੰ ਲੱਗਦਾ ਹੈ ਕਿ ਅਕਾਲੀ ਦਲ ਭਾਜਪਾ ਵਰਸਸ ਕਾਂਗਰਸ ਦੀ ਜਿਹੜੀ ਆ ਹੋਊਗੀ। ਨੁਕਸਾਨ ਜਿਹੜਾ ਬਹੁਤ ਵੱਡੇ ਪੱਧਰ ਤੇ Aam Aadmi Party ਦਾ ਹੋਊਗਾ ਜੇ ਦੂਜੇ ਨੰਬਰ ਦੀ ਆਪਸ਼ਨ ਬਣ ਕੇ ਜਿਹੜੀ ਆ ਉਹ ਬਾਹਰ ਆ ਜਾਂਦਾ ਅਕਾਲੀ ਭਾਜਪਾ ਗੱਠਜੋੜ, ਤਾਂ ਮਜ਼ਬੂਤੀ ਦੇ ਨਾਲ ਉੱਭਰ ਸਕਦਾ। ਹਾਲਾਂਕਿ ਇਸ ਤੋਂ ਪਹਿਲਾਂ ਕੁਝ ਸਮਾਂ ਪਹਿਲਾਂ ਕੇਂਦਰੀ ਹਾਈਕਮਾਨ ਦੇ ਜਿਹੜੇ ਉਹਨਾਂ ਦੇ ਸੀਨੀਅਰ ਲੀਡਰ ਨੇ ਕੁਝ, ਉਹਨਾਂ ਨੇ ਇਹ ਬਿਆਨ ਦਿੱਤਾ ਸੀਗਾ ਕਿ ਭਾਈ ਪੰਜਾਬ ਦੇ ਵਿੱਚ ਨਾ ਤਾਂ ਬਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਭਾਜਪਾ ਦੇ ਆਗੂ ਬਿਆਨਬਾਜ਼ੀ ਕਰਨ ਤੇ ਨਾ ਹੀ ਗੱਠਜੋੜ ਨੂੰ ਲੈ ਕੇ ਬਿਆਨਬਾਜ਼ੀ ਕਰਨ। ਇਹ ਜਿਹੜਾ ਬਿਆਨ ਲਖਵਿੰਦਰ ਜੀ ਕੁਝ ਦਿਨ ਪਹਿਲਾਂ ਕੇਂਦਰ ਦੇ ਕੁਝ ਭਾਜਪਾ ਲੀਡਰਾਂ ਦਾ ਜਿਹੜਾ ਉਹ ਆਇਆ ਸੀਗਾ, ਔਰ ਜਿਹੜੇ ਇੰਚਾਰਜ ਵੀ ਜਿਹੜੇ ਲੱਗੇ ਹੋਏ ਆ ਕੁਝ ਸਟੇਟਾਂ ਦੇ, ਉਹਨਾਂ ਦੇ ਵੱਲੋਂ ਵੀ ਇਹ ਬਿਆਨ ਆਇਆ ਸੀ ਕਿ ਪੰਜਾਬ ਦੇ ਵਿੱਚ ਇੱਕ ਤਾਂ ਬਿਕਰਮ ਸਿੰਘ ਮਜੀਠੀਆ ਵਾਲੇ ਮਸਲੇ ਤੇ ਬੀਜੇਪੀ ਵਾਲੇ ਆਗੂ ਜਿਹੜੇ ਆ ਉਹ ਬਿਆਨ ਨਾ ਦੇਣ, ਦੂਜਾ ਵਾਰ-ਵਾਰ ਅਕਾਲੀ ਦਲ ਦੇ ਨਾਲ ਗੱਠਜੋੜ ਕਰਨ ਦੀ ਜਿਹੜੀ ਆ ਉਹ ਵਕਾਲਤ ਜਿਹੜੀ ਆ ਉਹ ਨਾ ਕਰਨ। ਇਸ ਦੇ ਬਾਵਜੂਦ ਹੁਣ ਇਹ ਜਿਮਨੀ ਚੋਣ ਤੋਂ ਪਹਿਲਾਂ ਲਖਵਿੰਦਰ ਜੀ ਸੁਨੀਲ ਜਾਖੜ ਹੋਣਾ ਨੇ ਜਿਹੜਾ ਇਹ ਬਿਆਨ ਦੇ ਦਿੱਤਾ। ਸੁਨੀਲ ਜਾਖੜ ਹੋਣਾ ਦਾ ਬਿਆਨ ਇੱਕ ਮਾਇਨੇ ਰੱਖਦਾ ਕਿਉਂਕਿ ਸੁਨੀਲ ਜਾਖੜ ਮੰਝੇ ਹੋਏ ਸਿਆਸਤਦਾਨ ਨੇ, ਬੀਜੇਪੀ ਦੇ ਪ੍ਰਧਾਨ ਵੀ ਨੇ। ਔਰ ਲਖਵਿੰਦਰ ਜੀ, ਜੇਕਰ ਮੈਨੂੰ ਲੱਗਦਾ ਹੈ ਕਿ ਅਕਾਲੀ ਭਾਜਪਾ ਦੀਆਂ ਵੋਟਾਂ ਜਿਹੜੀਆਂ ਉਹ ਲੁਧਿਆਣੇ ਜਿਮਨੀ ਚੋਣ ਵਾਲੀਆਂ ਜਿਹੜੀਆਂ ਉਹ ਮਿਲਾ ਲਈਆਂ ਜਾਣ ਤਾਂ ਲਖਵਿੰਦਰ ਜੀ ਮੈਨੂੰ ਲੱਗਦਾ ਕਿ ਰਿਜ਼ਲਟ ਜਿਹੜਾ ਉੱਥੇ ਕੁਝ ਹੋਰ ਹੋ ਸਕਦਾ ਸੀਗਾ। ਸੋ ਇਸ ਕਰਕੇ ਹੁਣ ਜਿਮਨੀ ਚੋਣ ਜਿਹੜੀ ਆ ਉਹ ਆ ਗਈ ਹੈ, ਔਰ ਉਸ ਤੋਂ ਪਹਿਲਾਂ ਸੁਨੀਲ ਜਾਖੜ ਹੋਣਾ ਨੇ ਇਹ ਗੱਲ ਕਹਿਣੀ ਕਿ ਭਾਈ ਸਾਨੂੰ ਦੋਨਾਂ ਪਾਰਟੀਆਂ ਨੂੰ ਪੰਜਾਬ ਦੇ ਹਿੱਤ ਮੇਨ ਰੱਖਦਿਆਂ ਹੋਇਆਂ, ਕੁਝ ਆਪਣੇ ਨਿੱਜੀ ਹਿੱਤ ਜਿਹੜੇ ਉਹ ਛੱਡਦਿਆਂ ਹੋਇਆਂ ਸਾਨੂੰ ਇਕਜੁੱਟ ਹੋਣਾ ਪਊਗਾ। ਪੰਜਾਬ ਵਿਰੋਧੀ, ਸੂਬਾ ਵਿਰੋਧੀ ਤਾਕਤਾਂ ਜਿਹੜੀਆਂ ਉਹ ਇਕਜੁੱਟ ਹੋਈਆਂ ਹੋਈਆਂ ਨੇ, ਸੋ ਇਸ ਕਰਕੇ ਇਕੱਠੇ ਹੋ ਕੇ ਚੋਣਾਂ ਲੜਨ ਦਾ ਜਿਹੜਾ ਉਹ ਸਮਾਂ ਆ ਗਿਆ। ਔਰ ਲਖਵਿੰਦਰ ਜੀ, ਵਾਕਈ ਗੱਲ ਠੀਕ ਹੈ ਕਿ ਜੇਕਰ ਅਕਾਲੀ ਭਾਜਪਾ ਗੱਠਜੋੜ ਜਿਹੜਾ ਉਹ ਦੁਬਾਰਾ ਹੋ ਜਾਂਦਾ, ਹੁਣ ਪਰਸੈਪਸ਼ਨ ਜਿਹੜੀ ਆ ਉਹ ਬਣ ਚੁੱਕੀ ਹੈ, ਜੇ ਅਕਾਲੀ ਭਾਜਪਾ ਗੱਠਜੋੜ ਦੁਬਾਰਾ ਹੋ ਗਿਆ ਤਾਂ ਕਾਫੀ ਵੱਡੀ ਮਜ਼ਬੂਤੀ ਦੇ ਨਾਲ ਲਖਵਿੰਦਰ ਜੀ ਨਿਕਲ ਸਕਦਾ। ਔਰ ਜਿਮਨੀ ਚੋਣ ਦੇ ਅੰਦਰ ਦੂਜੇ ਪਾਸੇ ਅਕਾਲੀ ਦਲ ਨੂੰ ਜਿਹੜਾ ਆਜ਼ਾਦ ਗਰੁੱਪ ਦਾ ਜਿਹੜਾ ਉਹ ਸਮਰਥਨ ਮਿਲਿਆ, ਆਜ਼ਾਦ ਗਰੁੱਪ 104 ਪੰਚਾਇਤਾਂ ਦੇ ਵਿੱਚੋਂ ਕਹਿੰਦੇ ਕਿ 43 44 ਪੰਚਾਇਤਾਂ ਜਿਹੜੀਆਂ ਨੇ ਉਹ ਬਣਾ ਕੇ ਉੱਥੇ ਬੈਠਾ ਹੋਇਆ ਔਰ ਉੱਥੇ 7 MC ਵੀ ਉਸ ਆਜ਼ਾਦ ਗਰੁੱਪ ਦੇ ਕੋਲ ਨੇ। ਤੇ ਉਹ ਆਜ਼ਾਦ ਗਰੁੱਪ ਨੇ ਜਿਹੜਾ ਹੈਗਾ ਅਕਾਲੀ ਦਲ ਦੇ ਵਿੱਚ ਕੱਲ ਸ਼ਮੂਲੀਅਤ ਕਰ ਲਈ ਹੈ ਔਰ ਸ਼ਮੂਲੀਅਤ ਕਰਕੇ ਜਿਵੇਂ ਇੱਕ ਵੱਖਰੀ ਪਾਰਟੀ ਦੀ ਸੰਗਠਨ ਹੁੰਦਾ ਨਾ, ਉਸੇ ਤਰੀਕੇ ਦੇ ਨਾਲ ਉਸ ਆਜ਼ਾਦ ਗਰੁੱਪ ਨੇ ਤਰਨਤਾਰਨ ਹਲਕੇ ਦੇ ਵਿੱਚ ਆਪਣੀ ਪੈਂਠ ਜਿਹੜੀ ਆ ਉਹ ਮਜ਼ਬੂਤ ਕੀਤੀ ਆ ਔਰ ਉੱਥੇ ਪਿੰਡ-ਪਿੰਡ ਜਾ ਕੇ ਉਸੇ ਤਰੀਕੇ ਦੇ ਨਾਲ ਹੀ ਸੰਗਠਨ ਬਣਾਇਆ, ਆਪਣੇ ਸਰਪੰਚ ਬਣਾਏ ਨੇ ਤਕਰੀਬਨ ਅੱਧੇ ਹਲਕੇ ਦੇ ਵਿੱਚ, ਤੇ ਉੱਥੇ ਹੀ ਲਖਵਿੰਦਰ ਜੀ 7 MC ਵੀ 23 ਦੇ ਵਿੱਚੋਂ ਇਸ ਆਜ਼ਾਦ ਗਰੁੱਪ ਦੇ ਕੋਲ ਹੈਗੇ ਆ ਤੇ ਉਹਨੇ ਸ਼ਮੂਲੀਅਤ ਕਰ ਲਈ ਹੈ। ਔਰ ਜਿਹੜੇ ਆਜ਼ਾਦ ਗਰੁੱਪ ਦੇ ਮੁਖੀ ਥਾਪੇ ਗਏ ਸੀਗੇ ਪ੍ਰਿੰਸੀਪਲ ਸੁਖਵਿੰਦਰ ਕੌਰ, ਹਰਮੀਤ ਸਿੰਘ ਸੰਧੂ ਜਿਹੜੇ ਕਿ ਅਕਾਲੀ ਦਲ ਦੇ ਵੱਲੋਂ 22 ਦੀ ਚੋਣ ਲੜੇ ਸੀ, ਉਹਨਾਂ ਦੇ Aam Aadmi Party ਦੇ ਵਿੱਚ ਜਾਣ ਤੋਂ ਬਾਅਦ ਅਕਾਲੀ ਦਲ ਦੇ ਕੋਲ ਤਾਂ ਵੈਸੇ ਵੀ ਕੈਂਡੀਡੇਟ ਜਿਹੜਾ ਉਹ ਹੈ ਨਹੀਂ ਸੀਗਾ। ਸੋ ਆਜ਼ਾਦ ਗਰੁੱਪ ਦੇ ਜਿਹੜੇ ਮੁਖੀ ਬੀਬੀ ਸੁਖਵਿੰਦਰ ਕੌਰ ਸੀਗੇ, ਉਹਨਾਂ ਨੂੰ ਹੀ ਅਕਾਲੀ ਦਲ ਨੇ ਆਪਣਾ ਉਮੀਦਵਾਰ ਜਿਹੜਾ ਉਹ ਬਣਾ ਲਿਆ। ਤਾਂ ਬਹੁਤ ਵੱਡਾ ਸਮਰਥਨ ਅਕਾਲੀ ਦਲ ਨੂੰ ਔਰ ਅਕਾਲੀ ਦਲ ਦਾ ਇੱਕ ਤਰੀਕੇ ਨਾਲ ਆਜ਼ਾਦ ਗਰੁੱਪ ਨੂੰ, ਹਾਲਾਂਕਿ ਉਹ ਹੁਣ ਤਾਂ ਮਿਲ ਕੇ ਇੱਕ ਹੀ ਹੋ ਗਏ ਹੈ, ਤੇ ਇਹ ਬਹੁਤ ਵੱਡੀ ਤਾਕਤ ਜਿਹੜੀ ਆ ਹੋਈ ਸੀ। ਤੇ ਇਹ ਜ਼ਿਮਨੀ ਚੋਣ ਤੋਂ ਪਹਿਲਾਂ ਜੇ ਵਾਕਈ ਅਕਾਲੀ ਭਾਜਪਾ ਗੱਠਜੋੜ ਜਿਹੜਾ ਹੋ ਜਾਂਦਾ ਤਾਂ ਉਹ ਲਖਵਿੰਦਰ ਜੀ ਬਹੁਤ ਵੱਡਾ ਇੱਕ ਬਲ ਲੈ ਕੇ ਆਊਗਾ। ਪਰ ਇਹ ਗੱਠਜੋੜ ਦਾ ਰਾਹ ਵੀ ਕੋਈ ਇੰਨਾ ਸੌਖਾ ਨਹੀਂ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਨੇ ਇਹ ਗੱਲਾਂ ਕਹਿ ਕੇ ਜਿਹੜਾ ਉਹ ਛੱਡਿਆ ਸੀਗਾ ਗੱਠਜੋੜ, ਔਰ ਇਹ ਕੁਝ ਸਮਾਂ ਪਹਿਲਾਂ ਇੱਕ ਸ਼ਰਤ ਜਿਹੜੀ ਆ ਲੋਕ ਸਭਾ ਚੋਣਾਂ ਤੋਂ ਪਹਿਲਾਂ ਰੱਖੀ ਸੀ ਕਿ ਆਹ ਆਹ ਸ਼ਰਤਾਂ ਜਿਹੜੀਆਂ ਨੇ, ਜੇ ਆਹ ਸ਼ਰਤਾਂ ਪੂਰੀਆਂ ਕਰ ਦਿੰਦੀ ਹੈ, ਚਾਹੇ ਉਹ ਬੰਦੀ ਸਿੰਘਾਂ ਦੇ ਮਸਲੇ ਤੇ ਹੋਵੇ, ਕਿਸਾਨਾਂ ਦੇ ਮਸਲੇ ਤੇ ਹੋਵੇ ਜਾਂ ਕੁਝ ਹੋਰ ਜਿਹੜੇ ਲਖਵਿੰਦਰ ਜੀ ਮਸਲੇ ਸੀਗੇ, ਤੇ ਜੇਕਰ ਆਹ ਮਸਲਿਆਂ ਦੇ ਉੱਪਰ ਭਾਜਪਾ ਸੋਚ ਵਿਚਾਰ ਕਰੇਗੀ, ਜੇ ਇਹ ਮਸਲੇ ਹੱਲ ਕਰ ਦਿੰਦੀ ਹੈ ਤਾਂ ਹੀ ਅਸੀਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਅਕਾਲੀ ਦਲ ਦੇ ਨਾਲ ਸਮਝੌਤਾ ਜਿਹੜਾ ਉਹ ਕਰਾਂਗੇ, ਗੱਠਜੋੜ ਜਿਹਾ ਕਰਾਂਗੇ। ਪਰ ਉਹ ਅੱਜ ਵੀ ਜਿਹੜੀਆਂ ਸਾਰੀਆਂ ਗੱਲਾਂ ਜਿਉਂਦੀਆਂ ਤਿਉਂ ਨੇ। ਤੇ ਜੇ ਅਜਿਹੀ ਸਥਿਤੀ ਦੇ ਵਿੱਚ ਅਕਾਲੀ ਦਲ ਜਿਹੜਾ ਹੈਗਾ ਉਹ ਗੱਠਜੋੜ ਕਰ ਲੈਂਦਾ, ਤਾਂ ਫਿਰ ਲੋਕ ਜਿਹੜੇ ਉਹਨਾਂ ਨੂੰ ਸਵਾਲ ਪੁੱਛਣਗੇ ਕਿ ਭਾਈ ਜਿਹੜੇ ਮਸਲਿਆਂ ਦੀ ਤੁਸੀਂ ਆਪ ਗੱਲ ਕੀਤੀ ਸੀ, ਜਿਹੜੇ ਮਸਲਿਆਂ ਦੇ ਤੁਸੀਂ ਪ੍ਰੈਸ ਨੋਟ ਬਣਾ ਬਣਾ ਕੇ ਛਾਪਦੇ ਰਹੇ ਹੋ, ਦਿੰਦੇ ਰਹੇ ਹੋ ਕਿ ਭਾਈ ਜੇ ਆਹ ਮਸਲੇ ਨਾ ਹੱਲ ਹੋਏ ਤਾਂ ਅਸੀਂ ਗੱਠਜੋੜ ਨਹੀਂ ਕਰਾਂਗੇ, ਕਿ ਅੱਜ ਉਹ ਮਸਲੇ ਹੱਲ ਹੋ ਗਏ ਹੈ? ਕੀ ਤੁਹਾਨੂੰ ਲੱਗਦਾ ਕਿ ਉਹ ਮਸਲੇ ਹੱਲ ਹੋ ਗਏ? ਉਹ ਜਿਹੜੀਆਂ ਸਾਰੀਆਂ ਗੱਲਾਂ ਨੇ ਲਖਵਿੰਦਰ ਜੀ ਉਹ ਧਿਆਨ ਮੰਗਦੀਆਂ ਨੇ। ਸੋ ਅਕਾਲੀ ਦਲ ਭਾਜਪਾ ਦਾ ਗੱਠਜੋੜ ਜੇ ਕੋਈ ਹੁੰਦਾ ਹੈ ਤਾਂ ਜਿਵੇਂ ਚੋਣ ਤੋਂ ਪਹਿਲਾਂ ਵਾਕਈ ਇੱਕ ਮਜ਼ਬੂਤੀ ਵਾਲੀ ਗੱਲ ਹੋਊਗੀ, ਪਰ ਜੇਕਰ ਕਿਸੇ ਤਰੀਕੇ ਦੇ ਨਾਲ ਇਹ ਗੱਠਜੋੜ ਤੋਂ ਬਾਅਦ ਸਵਾਲ ਉੱਠਦੇ ਨੇ ਤਾਂ ਉਹ ਵੀ ਅਕਾਲੀ ਦਲ ਦੇ ਵਾਸਤੇ ਕੋਈ ਰਾਹ ਸੌਖਾ ਹੋਣ ਵਾਲਾ ਨਹੀਂ।
ਪਰ ਸਰ, ਇੱਕ ਪਾਸੇ ਪ੍ਰਧਾਨ ਸਾਹਿਬ ਇਹ ਵਕਾਲਤ ਕਰ ਰਹੇ ਨੇ ਵੀ ਗੱਠਜੋੜ ਹੋਣਾ ਚਾਹੀਦਾ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦਾ, ਲੇਕਿਨ ਦੂਸਰੇ ਪਾਸੇ ਉੱਥੇ ਤਿਆਰੀਆਂ ਵੀ ਵਿੱਢ ਦਿੱਤੀਆਂ ਗਈਆਂ ਨੇ ਬੀਜੇਪੀ ਦੇ ਵੱਲੋਂ, ਜੇ ਆਪਾਂ ਗੱਲ ਕਰੀਏ, ਕਿਉਂਕਿ ਬੀਜੇਪੀ ਨੇ ਉੱਥੇ ਸੁਰਜੀਤ ਜਾਣੀ ਨੂੰ ਹਲਕਾ ਇੰਚਾਰਜ ਵੀ ਲਾਤਾ, ਕੇਡੀ ਭੰਡਾਰੀ ਵਰਗੇ ਆਪਣੇ ਜਿਹੜੇ ਲੀਡਰ ਨੇਗੇ, ਪੁਰਾਣੇ ਲੀਡਰ ਨੇ, ਉਹਨਾਂ ਨੂੰ ਸਹਾਇਕ ਹਲਕਾ ਇੰਚਾਰਜ ਵੀ ਲਗਾਇਆ ਗਿਆ। ਇੱਕ ਪਾਸੇ ਤਿਆਰੀਆਂ ਬੀਜੇਪੀ ਨੇ ਸ਼ੁਰੂ ਕਰ ਦਿੱਤੇ, ਦੂਜੇ ਪਾਸੇ ਪ੍ਰਧਾਨ ਸਾਹਿਬ ਵਕਾਲਤ ਕਰ ਰਹੇ ਨੇ। ਇਹਨੂੰ ਸਮਝੀਏ ਕਿਵੇਂ ਸਿਨੈਰੀਓ ਨੂੰ ਆਪਾਂ?
ਨਹੀਂ, ਦੇਖੋ, ਉਹ ਤਾਂ ਲਖਵਿੰਦਰ ਜੀ ਉਹਨਾਂ ਨੇ ਆਪਣੀ ਤਿਆਰੀ ਜਿਹੜੀ ਆ ਉਹ ਕਰਨੀ ਹੀ ਹੈ। ਪਾਰਟੀ ਨੇ ਜੇ ਗੱਠਜੋੜ ਵੀ ਹੋ ਗਿਆ, ਤਿਆਰੀ ਤਾਂ ਫੇਰ ਵੀ ਜਿਹੜੀ ਆ ਉਹ ਕਰਨੀ ਹੋਈ ਹੈ। ਤਿਆਰੀ ਕਰਨੀ ਹਾਲੇ ਸਮਾਂ ਬਹੁਤ ਪਿਆ ਹੈਗਾ, 6 ਮਹੀਨਿਆਂ ਦਾ ਸਮਾਂ ਤਕਰੀਬਨ ਲਖਵਿੰਦਰ ਜੀ 5.5 ਮਹੀਨਿਆਂ ਦਾ ਹੈਗਾ। ਇਹਦੇ ਵਿੱਚ ਵਿੱਚ ਹੀ ਚੋਣ ਕਰਾਈ ਜਾਣੀ ਆ, ਉਦੋਂ ਪਹਿਲਾਂ ਇਹ ਤਿਆਰੀਆਂ ਜਿਹੜੀਆਂ ਉਹ ਚੱਲਦੀਆਂ ਹੀ ਰਹਿਣੀਆਂ ਨੇ। ਆਖਰੀ ਦਿਨਾਂ ਤੱਕ ਵੀ ਗੱਠਜੋੜ ਹੋਣ ਦੀ ਸੰਭਾਵਨਾ ਹੋ ਸਕਦੀ ਹੈ। ਸੋ ਇਸ ਕਰਕੇ ਆਪਾਂ ਕਹੀਏ ਕਿ ਤਿਆਰੀਆਂ ਕਰ ਲਈਆਂ ਤਾਂ ਗੱਠਜੋੜ ਹੋਣ ਦੀ ਸੰਭਾਵਨਾ ਨਹੀਂ ਹੈ, ਇਸ ਤਰੀਕੇ ਦੇ ਨਾਲ ਨਹੀਂ ਹੈ। ਯਾਨੀ ਦੋਨੇ ਚੀਜ਼ਾਂ ਨੇ, ਗੱਠਜੋੜ ਹੋ ਵੀ ਸਕਦਾ, ਨਹੀਂ ਤਾਂ ਹੋਇਆ ਉਹ ਤਾਂ ਹੈ ਹੀ ਨਹੀਂਗਾ। ਪਰ ਇਹ ਗੱਲ ਆਪਾਂ ਜੇ ਕਹੀਏ ਕਿ ਤਿਆਰੀਆਂ ਕਰਤੀਆਂ ਦੋਨਾਂ ਪਾਰਟੀਆਂ ਨੇ, ਜੇ ਅਕਾਲੀ ਦਲ ਨੇ ਜਿਹੜੀ ਆ ਉਹ ਤਿਆਰੀ ਖਿੱਚਤੀ, ਆਪਣਾ ਉਮੀਦਵਾਰ ਐਲਾਨਤਾ, ਤਾਂ ਇਸ ਕਰਕੇ ਜਿਹੜਾ ਉਹ ਗੱਠਜੋੜ ਨਹੀਂ ਹੋ ਸਕਦਾ, ਇਹ ਗੱਲ ਜਿਹੜੀ ਹੈ ਲਖਵਿੰਦਰ ਜੀ ਮੈਨੂੰ ਲੱਗਦਾ ਹੈ ਨਹੀਂ। ਔਰ ਨਾ ਤਾਂ ਅਕਾਲੀ ਦਲ ਦੇ ਕੋਲ ਇਸ ਤਰੀਕੇ ਦੇ ਨਾਲ ਹਾਲ ਦੀ ਘੜੀ 43 44 ਸਰਪੰਚ ਸੀਗੇ ਤੇ ਨਾ 7 ਐਮਸੀ ਸੀਗੇ, ਨਾ ਉਹ ਬੀਜੇਪੀ ਕੋਲੇ ਆ। ਤੇ ਜੇ ਇਸ ਆਜ਼ਾਦ ਗਰੁੱਪ ਨੇ ਇੰਨੇ ਬੰਦੇ ਆਪਣੇ ਖੜੇ ਕਰਕੇ ਜਿਤਾਏ ਆ ਤੇ ਭਾਵ ਕਿ ਉਹ ਮਜ਼ਬੂਤ ਨੇ। ਤੇ ਜੇ ਆਜ਼ਾਦ ਗਰੁੱਪ ਦੀ ਮੁਖੀ ਨੂੰ ਅਕਾਲੀ ਦਲ ਦੇ ਵੱਲੋਂ ਜੇ ਕੈਂਡੀਡੇਟ ਬਣਾਇਆ ਗਿਆ ਤਾਂ ਬਹੁਤ ਵੱਡੀ ਗੱਲ ਹੈ, ਮੈਨੂੰ ਲੱਗਦਾ ਇੱਕ ਚੰਗਾ ਫੈਸਲਾ ਹੈ। ਤੇ ਜੇ ਭਾਜਪਾ ਕਹੇ ਕਿ ਨਹੀਂ ਇਹਨੂੰ ਨਹੀਂ, ਅਸੀਂ ਆਪਣਾ ਉਮੀਦਵਾਰ ਦੇਣਾ, ਇਹ ਕੋਈ ਗੱਲ ਠੀਕ ਨਹੀਂ। ਜੇ ਭਾਜਪਾ ਸਿਆਣਪ ਵਰਤੇਗੀ ਤਾਂ ਉਸੇ ਚੀਜ਼ ਨੂੰ, ਉਸੇ ਆਗੂ ਨੂੰ ਜਿਹੜਾ ਉਹ ਸਮਰਥਨ ਦੇਵੇਗੀ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਇਹ ਕੋਈ ਗੱਲ ਨਹੀਂ ਹੈ ਕਿ ਜੇਕਰ ਤਿਆਰੀਆਂ ਸ਼ੁਰੂ ਪਾਰਟੀਆਂ ਨੇ ਵੱਖੋ ਵੱਖਰੀਆਂ ਕਰ ਲਈਆਂ ਨੇ ਤਾਂ ਗੱਠਜੋੜ ਹੋਣ ਦੀ ਸੰਭਾਵਨਾ ਘਟ ਗਈ, ਇਹ ਤਾਂ ਨਹੀਂ ਹੈ।
ਬਿਲਕੁਲ ਸਰ। ਤੇ ਸਰ, ਜਿਸ ਤਰੀਕੇ ਤੁਸੀਂ ਗੱਲ ਕੀਤੀ ਹੈ ਵੀ ਇੰਚਾਰਜ ਨੇ ਪੰਜਾਬ ਦੇ ਜਿਹੜੇ, ਉਹਨਾਂ ਦੇ ਵੱਲੋਂ ਇਹ ਗੱਲ ਕਹੀ ਗਈ ਸੀ Bikram Majithia ਦੇ ਮਾਮਲੇ 'ਚ ਗੱਲ ਨਹੀਂ ਕਰਨੀ ਜਾਂ ਗੱਠਜੋੜ ਦੇ ਸੰਬੰਧ ਦੇ ਵਿੱਚ ਕੋਈ ਬਿਆਨ ਨਹੀਂ ਦੇਣਾ, ਤਾਂ ਫਿਰ ਇਹ ਜਿਹੜਾ ਬਿਆਨ ਆ ਸੁਨੀਲ ਜਾਖੜ ਜੀ ਦਾ, ਪ੍ਰਧਾਨ ਨੇ ਬੀਜੇਪੀ ਪੰਜਾਬ ਦੇ, ਇਹ ਉਹਨਾਂ ਦਾ ਪਰਸਨਲ ਹੋ ਸਕਦਾ ਜਾਂ ਜਿਹੜੀ ਪਾਰਟੀ ਹੈ ਉਹ ਕਿਸੇ ਰਣਨੀਤੀ ਦੇ ਤਹਿਤ ਇਸ ਗੱਲ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰ ਰਹੀ ਹੈ? ਜੇ ਜਿਮਨੀ ਚੋਣ ਤੋਂ ਪਹਿਲਾਂ ਨਾ ਸਹੀ ਤਾਂ ਹੋ ਸਕਦਾ ਵੀ 2027 ਤੋਂ ਪਹਿਲਾਂ ਪਹਿਲਾਂ ਇਹ ਗੱਠਜੋੜ ਫਿਰ ਤੋਂ ਹੋ ਜਾਵੇ।
ਬਿਲਕੁਲ ਹੋ ਸਕਦਾ ਲਖਵਿੰਦਰ ਜੀ, ਕੁਝ ਵੀ ਸੰਭਾਵਨਾਵਾਂ ਹੋ ਸਕਦੀਆਂ। ਹਾਲ ਦੀ ਘੜੀ ਇਹ ਬਿਆਨ ਜਿਹੜਾ ਲਖਵਿੰਦਰ ਜੀ ਪਰਸਨਲ ਲੱਗ ਰਿਹਾ ਹੈਗਾ, ਕਿਉਂਕਿ ਵਾਰ-ਵਾਰ ਸੁਨੀਲ ਜਾਖੜ ਉਹ ਗੱਲ ਕਰ ਰਹੇ ਆ ਔਰ ਠੀਕ ਵੀ ਗੱਲ ਸੁਨੀਲ ਜਾਖੜ ਜਿਹੜੀ ਆ ਉਹ ਕਰ ਰਹੇ ਹੈਗੇ ਆ। ਬੇਸ਼ੱਕ ਸ਼ਹਿਰਾਂ ਦੇ ਵਿੱਚ ਤੁਹਾਡਾ ਵੋਟ ਪਰਸੈਂਟੇਜ ਵੱਧ ਗਿਆ ਹੋਵੇ, ਪਰ ਸ਼ਹਿਰਾਂ ਦੀਆਂ ਵੋਟਾਂ ਦੇ ਸਿਰ ਤੇ, ਸਿਰਫ ਸ਼ਹਿਰਾਂ ਦੀਆਂ ਸੀਟਾਂ ਦੇ ਸਿਰ ਤੇ ਤੁਸੀਂ ਸਰਕਾਰ ਨਹੀਂ ਬਣਾ ਸਕਦੇ। ਕਿਸੇ ਥਾਂ ਤੋਂ ਤੁਸੀਂ ਦੂਜੇ ਥਾਂ ਤੇ ਰਹਿ ਜਾਂਦੇ ਹੋ, ਕਿਸੇ ਤੀਜੇ ਥਾਂ ਤੇ ਰਹਿ ਜਾਂਦੇ ਹੋ। ਜਿੱਤ ਦੀ ਸੰਭਾਵਨਾ ਸ਼ਹਿਰਾਂ ਦੀਆਂ ਸੀਟਾਂ ਤੇ ਵੀ ਥੋੜ੍ਹੀਆਂ ਤੇ ਹੀ ਹੈ। ਸੋ ਇਸ ਕਰਕੇ ਕੋਈ ਬਾਹਲਾ ਹਵਾ 'ਚ ਆਉਣ ਦੀ ਲੋੜ ਨਹੀਂ ਕਿ ਸ਼ਹਿਰਾਂ ਦੇ ਵਿੱਚ ਵੋਟ ਪਰਸੈਂਟੇਜ ਵੱਧ ਗਈ ਜਾਂ ਇੱਦਾਂ। ਔਰ ਜਿਹੜੇ ਇੰਚਾਰਜ ਨੇ ਲਖਵਿੰਦਰ ਜੀ, ਉਹ ਪੰਜਾਬ ਦੇ ਵਿੱਚ ਆਏ ਕਿੰਨੇ ਕੁ ਨੇ, ਪੰਜਾਬ ਦੀ ਤਬੀਅਤ ਨੂੰ ਸਮਝਦਾ ਹੀ ਕਿੰਨੇ ਕੁ ਨੇ। ਸੋ ਸੁਨੀਲ ਜਾਖੜ ਮੰਝੇ ਹੋਏ ਸਿਆਸਤਦਾਨ ਨੇ, ਪੂਰਨ ਤਰੀਕੇ ਦੇ ਨਾਲ ਜਾਣਦੇ ਆ। ਹਾਲ ਦੀ ਘੜੀ ਤਾਂ ਮੈਨੂੰ ਪਰਸਨਲੀ ਲੱਗਦਾ, ਤੇ ਜੇਕਰ ਸੁਨੀਲ ਜਾਖੜ ਦੀ ਮੰਨ ਲਈ ਜਾਂਦੀ ਹੈ ਤਾਂ ਮੈਨੂੰ ਲੱਗਦਾ ਕਿ ਫਾਇਦਾ ਹੋਊ।
ਬਿਲਕੁਲ। ਸੋ ਸਿੱਧੂ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਇਹ ਸਨ sukhwinder singh sidhu, ਜਿਨ੍ਹਾਂ ਵੱਲੋਂ ਅੱਜ ਦੀਆਂ ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ ਹੈ। ਚਰਚਾ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਅਗਲੇ ਪ੍ਰੋਗਰਾਮ ਫਿਰ ਤੋਂ ਤੁਹਾਡੇ ਹੋਏਗੀ ਮੁਲਾਕਾਤ। ਦਿਓ ਇਜਾਜ਼ਤ, ਧੰਨਵਾਦ।